ਮਹਾਨ ਸ਼ਾਸਕ, ਨਿਆਂਪ੍ਰਿਆ ਅਤੇ ਗੁਰੂ ਘਰ ਦਾ ਸੱਚਾ ਸੇਵਕ ਮਹਾਰਾਜਾ ਰਣਜੀਤ ਸਿੰਘ। ਉਹਨਾਂ ਨੇ ਨਾ ਸਿਰਫ ਇੱਕ ਸ਼ਕਤੀਸ਼ਾਲੀ ਰਾਜ ਬਣਾਇਆ, ਬਲਕਿ ਧਾਰਮਿਕ ਸਥਾਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਨਵਾਂ ਰੂਪ ਵੀ ਦਿੱਤਾ। 1. Gurdwara ਹਰਿਮੰਦਰ ਸਾਹਿਬ, Golden Temple. Maharaja Ranjit Singh ji ਨੇ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਮੰਡਾਇਆ। 1830 ਦੇ ਦਹਾਕੇ ਵਿੱਚ ਉਹਨਾਂ ਨੇ 162 ਕਿਲੋ ਸੋਨਾ ਲਗਵਾਇਆ, ਜੋ ਅੱਜ ਵੀ ਸਿੱਖ ਧਰਮ ਦੀ ਸ਼ਾਨ ਹੈ। 2. Gurdwara ਬਾੜੀ ਸਾਹਿਬ, ਅਨੰਦਪੁਰ ਸਾਹਿਬ। ਇਹ Gurdwara, ਜਿੱਥੇ ਦਸਮ ਪਿਤਾ ਸ਼੍ਰੀ Guru Gobind Singh Ji ਨੇ ਬਚਪਨ ਬਿਤਾਇਆ, ਮਹਾਰਾਜਾ ਰਣਜੀਤ ਸਿੰਘ ਨੇ ਇਸ ਦੀ ਪੁਰਾਣੀ ਇਮਾਰਤ ਨੂੰ ਨਵੀਂ ਰੂਪ ਰੇਖਾ ਦਿੱਤੀ। 3. Gurdwara Patna Sahib, ਬਿਹਾਰ। Guru Gobind Singh Ji ਦੇ ਜਨਮ ਸਥਾਨ ਤਖਤ ਸ੍ਰੀ ਪਟਨਾ ਸਾਹਿਬ ਦੀ ਮੁਰੰਮਤ ਕਰਵਾਉਣ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਮਹੱਤਵਪੂਰਨ ਯੋਗਦਾਨ ਰਿਹਾ। 4. Gurdwara Nankana Sahib, ਪਾਕਿਸਤਾਨ। Guru Nanak Dev Ji ਦੇ ਜਨਮ ਸਥਾਨ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਭੱਬਾ ਭਵਯ ਰੂਪ ਦਿੱਤਾ। ਉਹਨਾਂ ਨੇ ਇੱਥੇ ਲੰਗਰ ਭੰਡਾਰ ਅਤੇ ਨਵੇਂ ਹੋਲ ਬਣਵਾਏ। 5. Gurdwara Hazur Sahib, ਨਾਂਦੇੜ, ਮਹਾਰਾਸ਼ਟਰ। ਮਹਾਰਾਜਾ ਰਣਜੀਤ ਸਿੰਘ ਨੇ ਤਖਤ ਸ੍ਰੀ Hazur Sahib ਦੀ ਸ਼ਾਨ ਵਧਾਉਣ ਲਈ ਇੱਥੇ ਵੀ ਸੋਨੇ ਦੀ ਛੱਤ ਬਣਵਾਈ। 6. Gurdwara ਪੰਚਾਇਤਨ ਸਾਹਿਬ, ਕਾਬੁਲ, ਅਫਗਾਨਿਸਤਾਨ। ਅਫਗਾਨਿਸਤਾਨ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਦੇ ਦੌਰਾਨ ਕਾਬੁਲ ਵਿੱਚ Gurdwara ਪੰਚਾਇਤਨ ਸਾਹਿਬ ਬਣਾਇਆ ਗਿਆ। ਇਹ ਸਿੱਖ ਇਤਿਹਾਸ ਦੀ ਵਿਲੱਖਣ ਨਿਸ਼ਾਨੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸ਼ਕਤੀ ਸਿਰਫ ਲੜਾਈਆਂ ਲਈ ਨਹੀਂ, ਬਲਕਿ ਗੁਰੂ ਘਰ ਦੀ ਸੇਵਾ ਲਈ ਵੀ ਵਰਤੀ। ਅਸੀਂ ਉਹਨਾਂ ਦੀ ਸ਼ਖਸੀਅਤ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤਾਂ Guru Mariyada ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਕਮੈਂਟ ਕਰੋ। ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗ ਰਹੀਆਂ ਨੇ, ਇਹ ਵੀ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।